ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਛੋਟਿਆਂ ਨੂੰ ਪਿਆਰ ਤੇ ਵੱਡਿਆਂ ਦੇ ਪੈਰੀ ਪੈਂਦੇ ਆ ਜੀ। ਕਿਵੇਂ ਹੋ?
ਸਤਿ ਸ਼੍ਰੀ ਅਕਾਲ।
ਹਾਂਜੀ, ਸਾਡੇ ਸਾਰਿਆਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਹੈਗਾ ਜੀ ਵਿਸਾਖੀ ਦਾ ਦਿਹਾੜਾ। ਤਾਂ ਪਹਿਲਾਂ ਤਾਂ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਸਾਰਿਆਂ ਵੱਲੋਂ। ਅਰਮਾਨ ਸਿੰਘ ਵਾਸਤੇ ਅੱਜ ਬਹੁਤ ਹੀ ਵੱਡਾ ਦਿਨ ਆ। ਕੁਦਰਤੀ ਅੱਜ ਦੇ ਦਿਨ ਇਹਦੀ, ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਸੀ ਇੱਕ ਰੋਟਰੂਆ ਦੇ ਵਿੱਚ ਨਾ, ਇਹਦਾ ਇੱਕ ਟਰਾਇਲ ਹੋਇਆ ਸੀਗਾ, ਸਾਰੇ newzealand ਦੇ ਵਿੱਚ ਹੋਇਆ। ਅੰਡਰ 14 ਦੀ ਇੱਕ ਟੀਮ ਤਿਆਰ ਕੀਤੀ ਗਈ ਆ ਤੇ ਬੜੀ ਹੀ ਮਤਲਬ ਐ ਕਹਿ ਲਓ ਵੀ ਇੱਕ ਵਧੀਆ ਗੱਲ ਆ, ਅਰਮਾਨ ਸਿੰਘ ਉਹਦੇ ਵਿੱਚ ਸਿਲੈਕਟ ਹੋ ਗਿਆ ਸੀਗਾ। ਤਾਂ ਸੌਰੀ, ਮੈਂ ਪਹਿਲਾਂ ਕਿਸੇ ਵਲੌਗ 'ਚ ਮੈਂਸ਼ਨ ਨਹੀਂ ਕਰ ਪਾਇਆ ਕਿਉਂਕਿ ਮੈਂ ਵੇਟ ਕਰ ਰਿਹਾ ਸੀ ਵੀ ਚੱਲ ਇੱਕ ਵਾਰ ਸਟਾਰਟ ਹੋ ਜਵੇ। ਤਾਂ ਅੱਜ ਇਹਦਾ ਜਿਵੇਂ ਉੱਥੇ ਟ੍ਰੇਨਿੰਗ ਹੋਣੀ ਆ ਤੇ ਟਰਾਇਲ ਹੋਣਾ, 5 ਦਿਨ ਦਾ ਇਹਦਾ ਕੈਂਪ ਆ ਹੈਮਿਲਟਨ, ਉੱਥੇ ਇਹਨੂੰ ਛੱਡਣ ਚੱਲੇ ਆ।
ਹਾਂਜੀ। ਗੇਮਾਂ ਲੱਗਣ।
ਮੰਮੀ ਡੈਡੀ, ਮੈਂ ਕਿਹਾ ਵੀ ਚੱਲ ਵਿਸਾਖੀ ਤੇ ਇਹਨਾਂ ਨੇ ਫਿਰ ਇੱਥੇ ਆਪਣੇ ਨਗਰ ਕੀਰਤਨ ਵੀ ਨਿਕਲਣ ਲੱਗਿਆ, ਤਾਂ ਮੰਮੀ ਡੈਡੀ ਉੱਧਰ ਚੱਲੇ ਨੇ। ਮੈਂ, ਮਨੀ ਤੇ ਲੀਨ ਅਰਮਾਨ ਨੂੰ ਛੱਡ ਕੇ ਆਵਾਂਗੇ। ਤੇ ਕਿਵੇਂ ਪੁੱਤ, ਕਿਵੇਂ ਫੀਲ ਹੋ ਰਿਹਾ?
ਬਸ ਐਕਸਾਈਟਿਡ ਆ, ਹੋਰ ਵਧੀਆ ਰਹੇ ਬਸ ਆਏ ਆ।
ਹਾਂ, ਹਾਕੀ ਲਈ ਬਹੁਤ ਪੈਸ਼ਨੇਟ ਆ ਇਹ। ਤੇ ਇੱਕ ਹੋਰ ਵਧੀਆ ਗੱਲ ਆ ਵੀ ਆਪਣੀ ਸਾਰੀਆਂ ਜਿਹੜੀਆਂ ਟੀਮਾਂ ਸਿਲੈਕਟ ਹੋਈਆਂ ਨੇ ਨਾ, ਤਾਂ ਉਹਦੇ ਵਿੱਚ ਇਕੱਲਾ ਇਹੀ ਇੰਡੀਅਨ ਬੱਚਾ ਵਾ ਜਿਹੜਾ ਸਿਲੈਕਟ ਹੋਇਆ, ਤਾਂ ਬੜੀ ਇੱਕ ਮਾਣ ਵਾਲੀ ਗੱਲ ਆ।
ਹੂੰ।
ਜਦੋਂ ਉਹਦਾ ਵਿੱਚ ਨਾਮ ਪੜਿਆ ਨਾ, ਅਰਮਾਨ ਸਿੰਘ ਮੰਗਟ, ਬੜਾ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ। ਤੇ ਸਾਡੇ ਵੱਲੋਂ ਵੀ ਸਾਰਿਆਂ ਨੂੰ ਵਿਸਾਖੀ ਦੀਆਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਫਿਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਵਿਸਾਖੀ ਦੀਆਂ।
ਤੇ ਹਾਂ,
ਪਰਮਾਤਮਾ ਵਧੀਆ ਵਧੀਆ ਜਿਹੜੀ ਕਣਕਾਂ ਵੀ ਪੱਕਦੀਆਂ ਅੱਜ ਕੱਲ੍ਹ, ਬਾਕੀ ਵੀ ਸਾਰਿਆਂ ਦੇ ਵਧੀਆ ਵਧੀਆ ਦਿਨ ਆਉਣ, ਖੁਸ਼ੀਆਂ ਭਰੇ ਦਿਨ ਆਉਣ, ਖੁਸ਼ਹਾਲੀ ਆਵੇ, ਖਾਲਸੇ ਦਾ ਦਿਨ, ਜਨਮ ਦਿਨ ਆ।
ਖਾਲਸੇ ਦਾ ਜਨਮ ਦਿਹਾੜਾ। ਹੂੰ
ਹਾਂਜੀ,
ਹਾਂ ਹਾਂ ਪੁੱਤ, ਸੇਮ ਥਿੰਗ ਹੈ ਪੁੱਤ ਤੇਰੇ ਲਈ।
ਮੇਰਾ ਵੀ ਜੀ ਕਰਦਾ ਸੀ ਨਗਰ ਕੀਰਤਨ ਜਾਣ ਤੇ, ਬਾਅਦ ਹਾਕੀ ਦਾ ਜ਼ਰੂਰੀ ਹੈ ਫਿਰ। ਹੂੰ।
ਤੂੰ ਬੜਾ ਲੱਕੀ ਆ, ਵਿਸਾਖੀ ਵਾਲੇ ਦਿਨ ਤੇਰਾ ਇਹ ਡੇ ਸਟਾਰਟ ਹੋਣ ਲੱਗਿਆ ਪੁੱਤ ਕਰੀਅਰ ਦਾ।
ਹੋਰ ਕੀ, ਬਿਲਕੁਲ ਕੀ।
ਸੋ ਠੀਕ ਆ ਜੀ, ਨਿਕਲਦੇ ਆ। ਮਨੀ ਤੇ ਲੀਨ ਵੀ ਉੱਧਰ ਤਿਆਰ ਹੋ ਕੇ ਮੈਨੂੰ ਲੱਗਦਾ ਬਾਹਰ ਆਉਂਦੇ ਹੀ ਹੋਣੇ ਆ, ਤੇ ਆਪਾਂ ਚੱਲੀਏ ਫਿਰ, ਕਿਉਂਕਿ ਤਕਰੀਬਨ 10 ਵੱਜ ਕੇ 12 ਵਜੇ ਇਹਨੂੰ ਪਹੁੰਚਾਉਣਾ ਉੱਥੇ। ਤੇ ਮਨੀ, ਕਿੱਧਰ ਹੋ ਤੁਸੀਂ?
ਅਸੀਂ ਇੱਧਰ ਚੱਲੀ ਨਾਲ।
ਕਿੱਦਾਂ
ਵਧੀਆ, ਹਾਂਜੀ, ਹੋ ਗਈ, ਹੋ ਗਈ।
ਹੋ ਗਈ ਤਿਆਰੀ? ਹਾਂ
ਹੈਪੀ ਵਿਸਾਖੀ ਸਾਰੇ, ਹੈਪੀ ਵਿਸਾਖੀ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਬੜੀ ਆਪਾਂ ਆਪਣੀ ਵਿਸਾਖੀ ਜਿਹੜੀ ਧੂਮਧਾਮ ਨਾਲ ਮਨਾਉਣੀ ਆ ਆਪਣੇ ਸਾਰੇ, ਜਿਵੇਂ ਨਾ ਟੋਰਾਂਗੇ ਵਿੱਚ ਫਸਟ ਟਾਈਮ ਆਪਣੇ ਜਿਹੜੇ ਗੁਰਦੁਆਰਾ ਹੈਗਾ ਆ ਰੋਪੀ ਰੋਡ ਦਾ, ਉੱਥੋਂ ਕੱਢ ਰਹੇ ਨੇ ਨਗਰ ਕੀਰਤਨ। ਸੋ ਸਾਰੇ ਬਹੁਤ ਐਕਸਾਈਟਡ ਨੇ ਕਿ ਆਪਾਂ ਚਲੋ ਆਪਣੀ ਕਮਿਊਨਿਟੀ 'ਚ ਫੈਲਾਵਾਂਗੇ ਕਿ ਅਸੀਂ ਕਿੱਦਾਂ ਹੋਂਦ 'ਚ ਆਏ ਹੈ ਨਾ, ਸਾਡਾ ਕੀ ਪਿੱਛੋਂ ਗੁਰੂ ਸਾਹਿਬ ਨੇ ਸਾਡੇ ਲਈ, ਥੋੜ੍ਹਾ ਜਿਹਾ ਆਪਣੇ ਹੋਰ ਲੋਕਾਂ ਨੂੰ, ਹੋਰ ਕਮਿਊਨਿਟੀ ਦੇ ਲੋਕਾਂ ਨੂੰ ਅਵੇਅਰ ਕਰਾਂਗੇ ਇਹਦੇ ਬਾਰੇ।
ਹਾਂ, ਅਵੇਅਰਨੈਸ ਹੁੰਦੀ ਆ, ਵਧੀਆ।
ਹਾਂਜੀ, ਤੇ ਬਾਕੀ ਹੁਣ ਅਸੀਂ ਅਰਮਾਨ ਨਾਲ ਚੱਲੇ ਆ, ਹੁਣ ਇਹਨੂੰ ਛੱਡ ਕੇ ਆਉਂਦੇ ਆ, ਬਾਕੀ ਦਾ ਸਫ਼ਰ ਤੁਹਾਡੇ ਨਾਲ ਸ਼ੇਅਰ ਹੋਈ ਜਾਣਾ।
ਹਾਂ ਬਿਲਕੁਲ। ਐਲੀਨ, ਉੱਥੇ ਜਿਵੇਂ ਨਾ ਇੱਕ ਓਪਨਿੰਗ ਸੈਰੇਮਨੀ ਵਗੈਰਾ ਕਾਫੀ ਵਧੀਆ ਹੋਣਾ, ਦੇਖਦੇ ਆ ਜਾ ਕੇ। ਕਿੱਦਾਂ ਪੁੱਤਰ, ਸਤਿ ਸ਼੍ਰੀ ਅਕਾਲ ਕਰ ਦੋ।
ਸੰਗਦੀਆਂ। ਹਾਂ ਚਲੋ ਠੀਕ ਹੈ, ਨਿਕਲੀਏ ਫਿਰ ਆਪਾਂ।
ਹਾਂਜੀ।
ਚਲੋ।
ਵਾਹਿਗੁਰੂ ਸੱਚੇ ਪਾਤਸ਼ਾਹ, ਪਰਮਾਤਮਾ ਸਾਡੇ ਬੱਚੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਕਾਮਯਾਬੀ ਬਖਸ਼ੇ, ਸਦਾ ਹੀ ਖੁਸ਼ੀਆਂ ਦੇਵੇ।
ਅਸੀਂ ਕਿਹਾ ਵੀ ਜਾਂਦੇ ਜਾਂਦੇ ਗੁਰੂ ਘਰ ਮੱਥਾ ਟੇਕ ਜਾਈਏ ਆਪਾਂ, ਤੇ ਤਿਆਰੀ ਚੱਲ ਰਹੀ ਹੈ ਨਗਰ ਕੀਰਤਨ ਦੀ। ਰਸਤੇ ਦੇ ਵਿੱਚ ਜਿਵੇਂ ਟ੍ਰੈਫਿਕ ਮੈਨੇਜਮੈਂਟ ਵਾਲੇ ਵੀ ਆ ਚੁੱਕੇ ਨੇ ਉਰੇ। ਅਸੀਂ ਨਾ ਗੁਰਦੁਆਰਾ ਸਾਹਿਬ ਆ ਗਏ, ਪਰ ਸਾਡੇ ਕੋਲ ਟਾਈਮ ਬੜਾ ਪੂਰਾ ਪੂਰਾ ਵਾ। ਅਸੀਂ ਕਿਹਾ ਮੱਥਾ ਜ਼ਰੂਰ ਟੇਕ ਕੇ ਜਾਣਾ, ਅਰਮਾਨ ਦਾ ਵੀ ਟਿਕਾਉਣਾ। ਤਿਆਰੀ ਦੇਖੋ ਜੀ ਪੂਰੀ, ਇੱਥੇ ਟਰੱਕ ਟਰੁੱਕ ਸੱਜੇ ਹੋਏ ਨੇ, ਸਾਰੇ ਪਾਸੇ ਸਟਾਲਾਂ ਵਗੈਰਾ ਲੱਗੀਆਂ ਹੋਈਆਂ ਨੇ। ਤੇ ਜੇ ਇੱਥੇ ਰਹਿੰਦੇ ਤਾਂ ਵਲੌਗ ਇੱਕ ਪੂਰਾ ਆਪਾਂ ਨਗਰ ਕੀਰਤਨ ਦਾ ਬਣਾਉਣਾ ਸੀ, ਪਰ ਕੋਈ ਗੱਲ ਨਹੀਂ, ਅਰਮਾਨ ਵਾਸਤੇ ਵੀ ਇੱਕ ਵੱਡਾ ਦੇਣਾ ਤੇ ਬਹੁਤ ਜ਼ਰੂਰੀ ਆ, ਹਨਾ। ਪਰ ਮੈਂ ਤੁਹਾਨੂੰ ਕੁਇਕਲੀ ਇੱਥੇ ਦਿਖਾ ਦਿੰਦਾ ਇੱਥੇ ਤਿਆਰੀ, ਫਿਰ ਆਪਾਂ ਚੱਲਦੇ ਹਾਂ। ਆ ਜਾਓ ਮਨੀ। ਨਾਲ ਮਹਾਰਾਜ ਦੀ ਸਵਾਰੀ ਇੱਧਰ ਲੈ ਕੇ ਜਾਣਗੇ ਟਰੱਕ ਦੇ ਵਿੱਚ ਸੈੱਟ ਕੀਤਾ ਹੋਇਆ ਸਾਰਾ। ਅਸੀਂ ਚੱਲੇ ਸੀਗੇ ਜੀ, ਬਿਲਕੁਲ ਤਿਆਰੀ ਆ, ਪਰ ਦੇਖੋ ਆ ਦੇਖੋ ਬੜਾ ਵਧੀਆ ਨਾ ਇੱਕ ਸੈਟਅਪ ਕੀਤਾ ਹੋਇਆ ਇੱਥੇ ਆਪਣੇ ਗੁਰਸਿੱਖੀ ਨਾਲ ਜਿੰਨੀਆਂ ਵੀ ਚੀਜ਼ਾਂ ਜੁੜੀਆਂ ਹੁੰਦੀਆਂ। ਜਿਵੇਂ ਆ ਦੇਖੋ ਛੋਟੀ ਚੀਜ਼ ਦਿਖਾਉਣਾ ਤੁਹਾਨੂੰ, ਊੜਾ ਆੜਾ ਲਿਖਿਆ ਹੋਇਆ ਇੱਕ ਫੱਟੀ ਦੇ ਉੱਤੇ, ਹਨਾ। ਤੇ ਇਦਾਂ ਹੋਰ ਆ ਬਾਣੀ ਦੇ ਵਿੱਚੋਂ ਆਪਣਾ ਕਾਫੀ ਕੁਛ ਆ। ਤੇ ਵੀਰ ਹੋਣੀ ਨੇ ਉਰੇ, ਮੈਂ ਤੁਹਾਨੂੰ ਇੱਕ ਵਾਰ ਮਿਲਾ ਵੀ ਦਿੰਦਾ, ਸੌਰੀ ਪੁੱਤ। ਤੇ ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ।
ਹਾਂ, ਇਹ ਵੀਰ ਹੋਣੀ ਹੈਮਿਲਟਨ ਤੋਂ ਆਏ ਵੀਰੇ ਤੁਸੀਂ?
ਹਾਂਜੀ, ਹੈਮਿਲਟਨ ਹੈ ਜੀ।
ਠੀਕ ਆ ਜੀ। ਆ ਬੜਾ ਸੋਹਣਾ ਉਪਰਾਲਾ ਜਿਵੇਂ ਤੁਸੀਂ ਹਨਾ ਵੀ ਆਪਣੇ ਗੁਰਸਿੱਖੀ ਨਾਲ ਜੁੜੀਆਂ ਚੀਜ਼ਾਂ ਉਹਨਾਂ ਦਾ ਮਤਲਬ ਕਰਦੇ ਹੋ ਤੁਸੀਂ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਹਾਂਜੀ। ਹਾਂਜੀ, ਸਾਡੇ ਵੱਲੋਂ ਛੋਟਾ ਜਿਹਾ ਉਪਰਾਲਾ ਹੈ ਜੀ। ਬਾਕੀ ਸੰਗਤ ਦਾ ਹੁੰਗਾਰਾ ਦੇਖੋ ਜੀ ਕਿਵੇਂ ਆਉਂਦਾ ਹੈ।
ਬਿਲਕੁਲ, ਬਹੁਤ ਵਧੀਆ। ਨਹੀਂ ਨਹੀਂ, ਬਹੁਤ ਵਧੀਆ।
ਹਾਂਜੀ।
ਮੈਨੂੰ ਪਤਾ ਲੱਗਿਆ ਵੀ ਰੋਟਰੂਆ ਵੀ ਤੁਸੀਂ ਲਾਸਟ ਵੀਕ ਨਗਰ ਕੀਰਤਨ ਹੋ ਕੇ ਹਟੇ ਆ।
ਹਾਂਜੀ ਹਾਂਜੀ, ਨਗਰ ਕੀਰਤਨ ਤੇ ਰੋਟਰੂਆ, ਹੈਮਿਲਟਨ।
ਹਾਂ, ਹੈਮਿਲਟਨ ਵੀ ਸੀਗੇ।
ਤੇ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਜੀ ਵੰਸ ਅ ਮੰਥ ਅਸੀਂ ਟੋਰੰਗੇ ਵੀ ਆਇਆ ਕਰੀਏ ਸੰਗਤ ਦੇ ਲਈ, ਜੋ ਵੀ ਸੰਗਤ ਨੂੰ ਚਾਹੀਦਾ ਹੈ।
ਬਹੁਤ ਵਧੀਆ, ਬਹੁਤ ਵਧੀਆ। ਹਾਂਜੀ, ਬਲਕਿ ਜਿਵੇਂ ਸ਼ਨੀਵਾਰ ਆਪਣਾ ਸਮਾਗਮ ਹੁੰਦਾ ਉਦੋਂ ਕਦੇ ਸ਼ਾਮ ਨੂੰ ਆ ਗਏ ਨਾ।
ਹਾਂਜੀ ਹਾਂਜੀ ਹਾਂਜੀ, ਕੋਸ਼ਿਸ਼ ਪੂਰੀ ਰਹੂਗੀ ਵੀ ਅਸੀਂ ਵੰਸ ਅ ਮੰਥ ਇੱਥੇ ਆਇਆ ਕਰੀਏ ਤੇ ਜੋ ਵੀ ਸੰਗਤ ਨੂੰ ਚਾਹੀਦਾ ਉਹ ਸੰਗਤ ਨੂੰ ਇੱਥੇ ਹੀ ਪ੍ਰੋਵਾਈਡ ਹੋ ਜਾਵੇ।
ਹਾਂ, ਨਾ ਨਾ, ਬਹੁਤ ਵਧੀਆ ਵੀਰੇ। ਤੁਸੀਂ ਮਤਲਬ ਇੱਕ ਨਾਮ ਵੀ ਦੱਸ ਦਿਓ ਆਪਣੇ ਦਾ।
ਹੈਰੀਟੇਜ ਪੰਜਾਬ ਆਪਣਾ ਟਿਕਟੋਕ 'ਤੇ ਅਕਾਊਂਟ ਬਣਾਇਆ ਹੈ ਜੀ ਅਸੀਂ, ਤੇ ਉਹਦੇ 'ਤੇ ਜੋ ਵੀ ਸਾਡੇ ਕੋਲੇ ਨਵੀਂ ਕੋਈ ਆਈਟਮ ਆਉਂਦੀ ਹੈ, ਅਸੀਂ ਉਹਦੇ 'ਤੇ ਅਪਲੋਡ ਕਰ ਦਿੰਦੇ ਹਾਂ ਤੇ ਸੰਗਤ ਉਹਦੇ ਤੋਂ ਵੀ ਔਨਲਾਈਨ ਵੀ ਔਡਰ ਕਰ ਸਕਦੀ ਹੈ।
ਠੀਕ ਆ ਜੀ, ਠੀਕ ਠੀਕ ਆ। ਨਹੀਂ ਨਹੀਂ, ਵਧੀਆ, ਬਹੁਤ ਵਧੀਆ,
ਤੇ ਇੱਥੇ ਆ ਗਏ ਹਾਂ ਤਾਂ ਫਿਰ ਇੱਥੋਂ ਤਾਂ ਫਿਰ ਸੰਗਤ।
ਬਹੁਤ ਵਧੀਆ। ਨਹੀਂ ਜੀ, ਇੱਥੇ ਦੀ ਸੰਗਤ ਵੀ ਵੱਧ ਤੋਂ ਵੱਧ ਜੁੜੇ, ਬਹੁਤ ਵਧੀਆ ਗੱਲ ਆ।
ਹਾਂਜੀ, ਖੁਦ ਦੇ। ਹਾਂਜੀ।
ਜਿਵੇਂ ਦੇਖੋ ਜੀ, ਗੁਰਸਿੱਖੀ ਨਾਲ, punjabi ਨਾਲ, ਆਪਣੇ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਚੀਜ਼ਾਂ, ਇਹਨਾਂ ਦੇ ਕੋਲ ਸਭ ਕੁਝ ਹੈਗਾ। ਤੇ ਇਹ ਚੀਜ਼ਾਂ ਤੇ ਆਪਾਂ ਜਿਵੇਂ ਥੋੜ੍ਹਾ ਬਹੁਤ ਇਨਵੈਸਟ ਕਰੋ ਆਪਣਾ ਪੈਸਾ, ਜਿਹੜਾ ਆਪਣੀ ਹਾਰਡ ਅਰਨ ਮਨੀ ਆ, ਉਹਦੇ ਵਿੱਚੋਂ ਆਪਾਂ ਕੁਛ ਨਾ ਕੁਛ ਇੱਥੋਂ ਕੁਛ ਨਿਸ਼ਾਨੀ ਉਹ ਲੈ ਕੇ ਜਾਈਏ ਆਪਣੇ ਵੱਡਿਆਂ ਲਈ, ਆਪਣੇ ਬੱਚਿਆਂ ਲਈ। ਬੜੀ ਵਧੀਆ ਗੱਲ ਆ। ਮੈਂ ਤੁਹਾਨੂੰ ਕੁਇਕਲੀ ਇੱਕ ਵਾਰ ਦਿਖਾਉਣਾ, ਫਿਰ ਆਪਾਂ ਨੂੰ ਤੁਹਾਨੂੰ ਪਤਾ ਵੀ ਜਾਣਾ ਪੈਣਾ।
ਇੱਧਰ ਪਈਆਂ ਵੀਰ ਜੀ ਉਹ। ਹਾਂਜੀ, ਪਈਆਂ। ਹਾਂਜੀ, ਉਹ ਸਾਹਮਣੇ। ਇਹ ਵੈਸੇ ਅਸੀਂ ਡਿਸਪਲੇ ਕੀਤੀਆਂ ਹੋਈਆਂ ਜੀ ਥੋੜ੍ਹੀਆਂ।
ਭਾਜੀ ਮੁਬਾਰਕਾਂ ਤੁਹਾਨੂੰ ਵੀ ਵਿਸਾਖੀ ਦੀਆਂ, ਬਹੁਤ ਬਹੁਤ ਮੁਬਾਰਕਾਂ ਜੀ। ਤੇ ਬੜਾ ਸੋਹਣਾ ਉਪਰਾਲਾ ਇੱਥੇ ਦਾ ਵੀ ਨਗਰ ਕੀਰਤਨ ਦਾ, ਬਹੁਤ ਵਧੀਆ ਜੀ, ਬੜੀ ਵਧੀਆ ਗੱਲ ਆ। ਹਾਂ, ਨਹੀਂ ਨਹੀਂ, ਸਾਰਿਆਂ ਦਾ ਬਹੁਤ ਵਧੀਆ ਜੀ।
ਬਲ ਬਲ ਜਾਉ ਸ਼ਿਆਮ ਸੁੰਦਰ ਕੋ, ਬਲ ਬਲ ਜਾਉ ਸ਼ਿਆਮ ਸੁੰਦਰ ਕੋ। ਲਾਲਨ ਸਿਉ ਪ੍ਰੀਤ ਬਨੀ, ਲਾਲਨ ਸਿਉ ਪ੍ਰੀਤ ਬਨੀ।
ਸਾਧ ਸੰਗਤ ਤੋਂ ਤਾਂ ਆਪਾਂ ਮਾਫੀ ਮੰਗਦੇ ਹਾਂ, ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੇ, ਸੌਰੀ। ਮੈਂ ਜਿੰਨਾ ਕਵਰ ਕਰ ਸਕਦਾ ਸੀ ਮੈਂ ਦਿਖਾਇਆ ਆਪਣੇ ਵੱਲੋਂ। ਤੇ ਹੁਣ ਆਪਾਂ ਚੱਲਦੇ ਹਾਂ ਹੈਮਿਲਟਨ। ਇਹ ਵੀ ਇੱਕ ਬਹੁਤ ਵੱਡੀ ਗੱਲ ਆ ਕਿ ਅਰਮਾਨ ਦਾ ਵਿਸਾਖੀ ਵਾਲੇ ਦਿਨ ਇੱਕ ਨਵਾਂ ਜਰਨੀ ਸਟਾਰਟ ਹੋਣ ਲੱਗੀ ਆ।
ਬੇਸਿਕਲੀ ਗੁੱਡ ਲੱਕ ਆ ਮੇਰੇ ਕਰੀਅਰ ਲਈ।
ਤੇਰੇ ਲਈ ਬਹੁਤ ਗੁੱਡ ਲੱਕ ਆ ਅਰਮਾਨ। ਅੱਜ ਦੇ ਦਿਨ ਦੇਖ ਲੈ ਸਭ ਕੁਝ ਹੋਣਾ ਸੀਗਾ ਹਨਾ।
ਤੇਰੇ ਲਈ, ਸਾਰੀ ਕਮਿਊਨਿਟੀ ਲਈ ਹੈ, ਕਿਉਂਕਿ ਸਾਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰੇਗਾ ਨਾ ਅਰਮਾਨ ਅੱਜ ਤੂੰ।
ਹਾਂ, ਬਿਲਕੁਲ।
ਵਾਹਿਗੁਰੂ ਮਿਹਰ ਰੱਖਣ, ਸਾਰਿਆਂ ਦੇ ਬੱਚੇ ਇਦਾਂ ਹੀ ਅੱਗੇ ਵਧਣ।
ਲਓ ਜੀ, ਤੇਲ ਭਰਾਉਣਾ ਸੀ, ਭਰਾ ਲਿਆ। ਆ ਸਾਡਾ ਗੁਰਲਾਲ, ਹਾਰਡ ਵਰਕਿੰਗ ਬੱਚੇ, ਲੋ ਛੋਟਾ ਜਿਹਾ ਜੌਬ ਕਰਦਾ ਉਰੇ। ਗੁਰਲਾਲ, ਸਤਿ ਸ਼੍ਰੀ ਅਕਾਲ। ਕਾਇਮਾਈ ਦੀ ਪਹਾੜੀ ਦੇ ਉੱਤੇ ਪਹੁੰਚੇ ਆ ਤੇ ਇੱਥੇ ਕਦੇ ਹੀ ਹੁੰਦਾ ਸਾਨੂੰ ਵੀ ਸਾਫ਼ ਮੌਸਮ ਦਿਖ ਜਵੇ। ਬੱਦਲ ਐਨ ਥੱਲੇ ਉੱਤੇ ਹੁੰਦੇ ਆ ਤੇ ਹਲਕਾ ਫੁਲਕਾ ਮੀਂਹ ਪੈ ਹੀ ਰਿਹਾ ਹੁੰਦਾ, ਜਿਵੇਂ ਇਸ ਟਾਈਮ ਪੈ ਰਿਹਾ।
ਵੇਖਿਓ, ਜਦੋਂ ਆਪਾਂ ਕਾਇਮ ਤੋਂ ਉੱਤਰ ਜਾਣਾ, ਮੀਂਹ ਹਟ ਜਾਣਾ।
ਹਾਂ।
ਜੋ ਬੰਦ ਹੋਣਾ ਸ਼ੀਸ਼ਾ ਐ
Lin, what are you cleaning? ਮਨ ਮੁਰਗੀਆਂ ਫਿਰਦੀਆਂ ਅੱਗੇ,
ਨਹੀਂ ਨਾ, ਇੱਥੋਂ ਵੀ ਉਹਦੇ ਆਹ ਵਾਲੀ ਐਜ
ਉਹ ਸਾਈਡ ਤੇ ਚਲੇ ਗਈਆਂ।
ਕਿੱਥੇ?
ਤੋਂ ਵੀ, ਟੌਪ ਤੋਂ ਲਾਈਨ ਆ ਜਿਹੜੀ ਲਾਈਨ ਬਣਦੀ ਹੈ ਨਾ ਸ਼ੀਸ਼ੇ ਦੇ ਉੱਤੇ।
ਇੱਥੇ ਕਿ ਸੀਗੀਆਂ ਕਿਤੇ, ਇੱਥੇ ਇੱਥੇ ਉਹਦੇ ਮੁਰਗੀਆਂ ਫਿਰਦੀਆਂ। ਆਹ ਦੇਖ,
ਰੂਪ ਕੇ ਦੇਖ ਲਾ।
ਆਹ ਵਧੀਆ ਸਕੀਮ ਆ ਮਨੀ, ਐਡਰੈਸ ਤੇ ਹੀ ਉਹਨਾਂ ਨੇ ਸਾਈਟ ਬਣਾਤੀ, 9 Karapiro Road.co.nz।
ਨਾਮ ਤਾਂ ਸੋਚਣਾ ਨਹੀਂ ਪਿਆ ਵਾਲਾ।
ਹੈਮਿਲਟਨ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਆ ਆਪਾਂ ਤੇ ਆਹ ਨਿੱਕੇ ਨਿੱਕੇ ਬੱਸ ਸਟਾਪ ਆ ਇਹਨਾਂ ਦੇ। ਤੇ ਆਪਾਂ ਹੁਣ ਬੱਸ ਅਰਮਾਨ ਦੇ ਲਾਗੇ ਆ। I think ਕੋਈ ਪ੍ਰਾਈਵੇਟ ਕਾਲਜ ਆ ਜਿਹਦੇ ਵਿੱਚ ਇਹਦਾ ਹੈਗਾ ਸਾਰਾ ਰਹਿਣ ਦਾ ਵੀ ਸੈਟਅਪ ਉੱਥੇ ਹੀ ਕੀਤਾ ਤੇ ਖਾਣ ਪੀਣ ਦਾ ਵੀ ਤੇ ਟ੍ਰੇਨਿੰਗ ਦਾ ਵੀ।
ਵਧੀਆ ਨਾ?
ਲਓ ਜੀ, ਪੁੱਤਰ ਜੀ ਪਹੁੰਚ ਗਏ, ਡਰੈਸ ਮਿਲ ਗਈ ਆ। ਮਾਣੀ ਮੂਰੇ ਦਿਖਾਈ ਮਾਂ, ਪਹਿਲਾਂ ਯੂਨੀਫਾਰਮ ਦਿੱਤੀ ਆ ਇਹਨਾਂ ਨੂੰ। ਲੁੱਕਸ ਨਾਈਸ।
ਵਧੀਆ ਨਾ?
ਹਾਂ, ਗੁੱਡ।
ਸ਼ਰਟ ਵੀ ਇੱਥੇ ਥੱਲੇ ਦੀ ਹੈ, ਬਾਅਦ ਚ ਦਿਖਾ ਦੂੰ।
ਇੱਧਰ ਟਰਫ ਆ ਇਹਨਾਂ ਦਾ।
But one thing is definite, she's very clean.
ਬੱਚਿਆਂ ਦੀ ਅਕੋਮੋਡੇਸ਼ਨ ਵੱਲ ਲੈ ਕੇ ਚੱਲੇ ਨੇ।
Contact. I was
ਸ਼ਾਬਾਸ਼ ਨੀਨਾ, ਵੀਰੇ ਦੀ ਹੈਲਪ ਕਰਦੀਆਂ ਹੈ।
ਸਾਈਡ ਤੇ ਹੋਰ ਵਾਓ, ਇੱਕ ਦੂਜੇ ਦੇ ਗੱਲਾਂ ਵੀ ਕਰ ਸਕਦੇ ਆ।
ਅਰਮਾਨ ਦਾ ਰੂਮ ਹੈ। ਇਦਾਂ ਬਣਾਇਆ ਇਹਨਾਂ ਦਾ ਖੁੱਲਾ ਡੁੱਲਾ ਬੱਚਿਆਂ ਦਾ ਅਲੱਗ-ਅਲੱਗ। Aman, it's kind of your room, ਹੈ ਨਾ? It's really nice. ਇਹਨਾਂ ਦਾ ਕਾਮਨ ਰੂਮ ਆ ਬੱਚਿਆਂ ਦਾ ਖੇਡਣ ਖੁੱਡਣ ਨੂੰ, ਟਾਇਲਟਸ ਵਗੈਰਾ ਵੀ ਇੱਧਰ ਹੈਗੀਆਂ ਨੇ। ਚੱਲ ਪੁੱਤ, ਹੁਣ ਸੈਰੇਮਨੀ ਹੋਣ ਲੱਗੀ ਆ ਤੁਹਾਡੀ।
And fall more in love with the game. But I'll introduce myself first. I'm Brent, and I'm also Eddie. Union Slade, Caleb Pugh, Callum Anderson, Armin Manjit, Jason Loveday, Martin Seo.
ਲੀਨ ਕਹਿੰਦੀ ਵੀਰੇ ਨੂੰ ਛੱਡਿਆ ਤਾਂ ਰੋਣ ਲੱਗ ਗਈ।
ਵੀਰੇ ਮਿਸ ਕਰਦੀ ਆ ਹੁਣੀ, ਹਲੇ ਹੁਣ ਤਾਂ ਛੱਡਿਆ 2 ਮਿੰਟ ਪਹਿਲਾਂ। ਕੋਈ ਨਹੀਂ, ਕੋਈ ਨਹੀਂ, ਤੈਨੂੰ ਤੇਰੇ ਫਰੈਂਡਸ ਨਾਲ ਮਿਲਾ ਦਿੰਨੇ ਆ ਉੱਥੇ, ਠੀਕ ਆ?
it's okay ਪੁੱਤ। ਲਓ ਜੀ, ਅਰਮਾਨ ਨੂੰ ਛੱਡਿਆ ਆਂਦਾ, ਲੀਨ ਵਿਚਾਰੀ ਰੋਣ ਲੱਗ ਗਈ, ਕਹਿੰਦੀ ਵੀਰਾ ਆਏ ਤੇ ਮੈਂ ਜਾਣਾ, ਵੀਰੇ ਕੋਲ ਰਹਿਣਾ ਮੈਂ। ਬਟ ਐਨੀਵੇ ਹੁਣ ਭੁੱਖ ਲੱਗੀ ਹੈ, ਲੰਚ ਟਾਈਮ ਆ ਸਾਡਾ। ਬੱਚਿਆਂ ਨੂੰ ਹੁਣ ਥੋੜਾ ਬਹੁਤ ਖਵਾ ਕੇ ਉਹ ਆਪੇ ਕਰਨਗੇ। ਸੋ ਸਾਰਾ ਕੁਝ ਵਿੱਚ ਆਰਗੇਨਾਈਜ਼ ਹੈ ਕਿਉਂਕਿ ਇਹ ਬੋਰਡਿੰਗ ਸਕੂਲ ਆ, ਇਹਦੇ ਵਿੱਚ ਅਕੋਮੋਡੇਸ਼ਨ ਸਭ ਕੁਝ ਮਤਲਬ ਹੈਗਾ ਆਲਰੇਡੀ ਬਣਿਆ ਹੋਇਆ ਵਧੀਆ ਤਰੀਕੇ ਨਾਲ। ਤੁਹਾਨੂੰ ਮੈਂ ਅੰਦਰੋਂ ਦਿਖਾਇਆ ਵੀ ਆ। ਤੇ ਹੁਣ ਬਸ ਬੱਚਿਆਂ ਨੂੰ ਥੋੜਾ ਬਹੁਤ ਲੰਚ ਕਰਾ ਕੇ, ਸੈਰੇਮਨੀ ਹੋ ਗਈ, ਜਿਹੜੇ ਕੱਪੜੇ ਦੇਣੇ ਸੀ ਉਹਦੇ ਤੇ ਇਹਨਾਂ ਨੂੰ, ਤੇ ਹੁਣ ਇਹਨਾਂ ਨੇ ਜਿਵੇਂ ਟ੍ਰੇਨਿੰਗ ਸਟਾਰਟ ਕਰ ਦੇਣੀ ਆ। ਅੱਜ ਥੋੜੀ ਬਹੁਤੀ ਟ੍ਰੇਨਿੰਗ ਆ, ਕੱਲ ਤੋਂ ਇਹਨਾਂ ਤੋਂ ਕੰਪੀਟੀਟਿਵ ਗੇਮਸ ਖਿਡਾਉਣੀਆਂ ਨੇ। ਸੋ ਠੀਕ ਹੈ ਜੀ, ਆਪਾਂ ਹੁਣ ਕਿਤੇ ਖਾਣੇ ਪੀਣੇ ਆ ਰੁਕ ਕੇ, ਫਿਰ ਵੱਧਦੇ ਆ ਟਰੰਗੇ ਨੂੰ।
ਹੋ ਗਈ ਤਸੱਲੀ ਤੁਹਾਡੀ?
ਹੋਰ ਮਣੀ ਖਾ ਪੀ ਲਿਆ, ਹੁਣ ਠੀਕ ਆ ਕੰਮ, ਚੱਲੀਏ ਹੁਣ। ਹੌਟ ਡਰਿੰਕ ਨੂੰ ਜੀ ਕਰ ਰਿਹਾ, ਕਾਫੀ ਪੀਣੇ ਆ ਕਿਤੇ ਬਹਿ ਕੇ ਨਾ।
ਚਲੋ ਹਾਂਜੀ, ਕਾਫੀ ਪੀਨੇ ਆ।
ਆਪਾਂ ਟਰਾਈ ਕਰਦੇ ਹਾਂ ਕਿਤੇ ਬਾਹਰ ਨਿਕਲ ਕੇ ਮੈਂ ਨਹੀਂ ਰੁਕੀਏ ਕਿਸੇ ਖੁੱਲੀ ਜਿਹੀ ਜਗ੍ਹਾ ਤੇ, ਉੱਥੇ ਬਹਿ ਕੇ ਪੀਨੇ ਆ।
ਠੀਕ।
ਨੀਨਾ, you happy? ਚੱਲੀਏ ਹੁਣ?
ਨਹੀਂ, cotton candy.
Cotton ਕੈਂਡੀ ਖਾਣੀ ਆ?
ਉਹ ਚੱਲ ਠੀਕ ਆ ਫਿਰ।
ਕਿਹੜੇ ਕਲਰ ਦੀ?
Pink.
ਕੁਛ ਵੀ ਪਿੰਕ। ਠੀਕ ਆ, ਚਲੋ ਤੁਹਾਨੂੰ ਕਾਟਨ ਕੈਂਡੀ ਖਿਲਾਈਏ। ਠੀਕ ਹੈ ਜੀ, ਤੁਸੀਂ ਵੀ ਕਾਟਨ ਕੈਂਡੀ ਖਾਓਗੇ?
ਮੈਂ ਕਾਫੀ ਪੀਣੀ ਆ।
ਓਕੇ।
ਨੀਨਾ ਆਪਣਾ ਆਰਡਰ ਵੇਟ ਕਰ ਰਹੀ ਹੈ। ਕੀ ਨੰਬਰ ਆ ਆਪਣਾ?
158.
ਗੁੱਡ। ਜਦੋਂ ਬੋਲਿਆ ਲੈ ਆਈ ਹੈ।
ਓਕੇ.
ਖਿਆਲ ਰੱਖੀ। 158।
ਨਾਲ ਮੰਮਾ ਨੂੰ ਵੀ ਓਨਾ ਹੀ ਲੱਗਣਾ ਪੈਂਦਾ ਇਹਦੇ।
ਹੋ।
ਚੱਕ ਲਾਂ ਦੂਜੇ ਪਾਸੇ ਵੀ।
ਨੀਨਾ ਦੀ ਆਈਸਕ੍ਰੀਮ ਲੀਕ ਹੋ ਗਈ, ਮੂੰਹ ਚ ਪਾਈ ਹੋਈ ਆ। ਕੱਪੜਿਆਂ ਤੇ ਨਾ ਡੋਲੀ, ਹੱਥ 'ਚ ਵੀ ਫੜੀ ਹੋਈ ਆ। ਵਾਹ ਨੀ ਵਾਹ। ਚੱਲ ਵਿੱਚ ਬੈਠ ਨੀਨਾ, ਪਾਣੀ 'ਚ ਖੇਡੀ ਜਾਂਦੀ ਆ। ਚੱਲ, ਪੜਦੀਆਂ ਕਿ ਨਹੀਂ? ਚੱਲ ਵਿੱਚ ਬੈਠ ਲਾ ਆਪਣੀ।
ਨਹੀਂ।
ਚੱਲ ਹੁਣ ਤੂੰ ਫੇਰ ਆ ਕੇ ਬਹਿ ਗਈ।
ਵਾਲਾ ਜੇ ਲਗਾਉਣੀ ਹੈ, ਅਸੀਂ ਰੁਕਣਾ ਨਹੀਂ ਫਿਰ ਰਸਤੇ 'ਚ। I'm not going to stop.
ਕੁੱਟ ਖਾਏ ਨਹੀਂ ਨਾ ਨਾ ਪੁੱਤ,
ਰਸਤੇ 'ਚ ਰੁਕਣਾ ਨਹੀਂ ਮਮ ਡੈਡ ਨੇ ਹੁਣ।
ਮੈਂ ਬੁਲਾਵਾਂ ਪੁਲਿਸ ਨੂੰ ਫਿਰ?
Yeah. Police ਇੱਧਰ ਆ, ਤੇਰੇ ਨੇ ਕੁਛ ਕੀਤਾ ਆ।
ਗੱਡੀ ਖਰਾਬ ਆਏ ਮਨੀ, ਚੱਲ ਬੈਠ ਪਿੱਛੇ ਫਿਰ।
ਪੀਪੀ ਪੁਲਿਸ ਇੱਧਰ ਆਓ, ਵੀਰ ਦੇ ਨੇ ਕੁਛ ਬੈਡ ਕੀਤਾ।
ਚੱਲ।
ਆ ਚੇਤੇ ਆ ਗਿਆ।
ਆਇਆ ਕੁਛ ਯਾਦ, ਪੁਰਾਣੀਆਂ ਯਾਦਾਂ?
ਇਹ ਆਪਾਂ ਅਕਸਰ ਜਦੋਂ ਅਸੀਂ ਗਿਜ਼ਬਨ ਜਾਣਾ ਨਾ, ਜਾਂਦੇ ਹੋਏ ਹਮੇਸ਼ਾ ਨੁਸਰਤ ਫਤਿਹ ਅਲੀ ਖਾਨ ਜੀ ਦੇ ਗਾਣੇ ਲਾਉਣੇ ਤੇ ਫੇਰ ਅਸੀਂ ਏਦਾਂ ਆਪਣੇ ਰਸਤੇ, ਲੰਬਾ ਰਸਤਾ ਹੁੰਦਾ ਸੀ ਨਾ ਵੀ ਗਾਣੇ ਵੀ ਲੰਬੇ ਹੁੰਦੇ ਸੀ ਉਹਨਾਂ ਦੇ, ਬੜਾ ਮਜ਼ਾ ਆਉਣਾ ਸੁਣਨ ਚ, ਕੰਪਲੀਟ ਹੁੰਦੇ ਸੀ। ਵਿੱਚ ਪਰਦੇਸਾਂ ਦੇ, ਪਰਦੇਸਾਂ ਦੇ, ਪਰਦੇਸਾਂ ਦੇ, ਦੇਸਾਂ ਦੇ
ਵਿੱਚ ਪਰਦੇਸਾਂ ਦੇ, ਵਿੱਚ ਪਰਦੇਸਾਂ ਜਦੋਂ ਦਾ ਤੂੰ ਰੁੱਸ ਗਿਆ ਸਾਡੇ ਨਾਲ ਢੋਲਣਾ।
ਦਾਇ ਰੁੱਸ ਗਿਆ ਢੋਲਣਾ।
ਖੱਟਾ
ਆ ਜਾ ਨੈਕਸਟ ਵਨ। ਆ ਸ਼ਾਇਦ ਮਿੱਠਾ ਹੋਵੇ।
ਇਹ ਬੇਟਾ, ਹਾਂ
ਇੱਧਰ ਆ।
ਦੇਨੀ ਆ, ਲੈ ਫੜ। ਕਿੱਦਾਂ ਮਿੱਠਾ ਹੈ?
ਇਹ ਵੀ ਖੱਟਾ।
ਸਾਰਾ ਹੀ ਖੱਟਾ ਹੈ ਜਿਹੜਾ ਨਿਕਲਿਆ ਵੇ।
ਅੱਛਾ, ਉਸੇ ਦੀ ਫਾੜੀ ਸੀ
ਯਮੀ ਖੱਟਾ ਖੱਟਾ ਗੁੱਡ ਹੁੰਦਾ।
ਉਹ। ਨਹੀਂ ਨਾ, ਬੜਾ ਖੱਟਾ ਸੀ।
It's good for your vitamin.
ਹੁਣ ਅਗਲਾ ਸੰਤਰਾ ਜੋ ਛਿੱਲਾਂਗੇ ਨਾ, ਫੇਰ ਪਤਾ ਲੱਗੂਗਾ ਕਿੱਦਾਂ ਦਾ ਨਿਕਲਦਾ।
It's good for your vitamin.
ਮੈਨੂੰ ਲੱਗੀ ਵਿਟਾਮਿਨ ਦੀ।
ਲੈ ਪੁੱਤ।
ਉਹ ਤਾਂ ਸੰਤਰਾ ਇਜ਼ ਸੰਤਰਾ। ਹੋਏ ਆਪਾਂ ਨਾ ਸਾਰਿਆਂ ਨੇ ਛੋਟੇ ਹੁੰਦੇ ਸਵਰਗ ਦੀ ਕਲਪਨਾ, ਇੱਕ ਮਿੰਟ ਯਾਰ, ਸਿਰ ਘੁੰਮ ਗਿਆ ਕਿਉਂਕਿ ਜਿਵੇਂ ਜਿਵੇਂ ਹਾਈਟ ਤੇ ਆਏ ਆ ਨਾ, ਪ੍ਰੈਸ਼ਰ ਜਿਹਾ ਨਹੀਂ ਬਣ ਜਾਂਦਾ, ਫਿਰ ਹੌਲੀ ਹੌਲੀ ਪਟਾਕੇ ਪੈਂਦੇ ਆ ਕੰਨਾਂ ਦੇ ਵਿੱਚ। ਮੈਂ ਕਿਹਾ ਸਵਰਗ ਦੀ ਕਲਪਨਾ ਕੀਤੀ ਹੁੰਦੀ ਆ, ਉਦਾਂ ਹੀ ਜਿਵੇਂ ਗੱਲਾਂ ਬਾਤਾਂ ਜਿਵੇਂ ਛੋਟੇ ਹੁੰਦੇ ਸੁਣਦੇ ਆ, ਕਹਾਣੀਆਂ ਪੜ੍ਹਦੇ ਆ ਨਾ ਬੱਚੇ, ਬਈ ਐਦਾਂ ਕੋਈ ਉੱਚੀ ਜਿਹੀ ਜਗ੍ਹਾ ਹੋਊਗੀ, ਉੱਥੇ ਦਰਖਤ, ਬੱਦਲ, ਸੋਹਣੀਆਂ ਸੋਹਣੀਆਂ ਜਗ੍ਹਾਵਾਂ ਹਨਾ। ਆਹ ਦੇਖੋ, ਆਹ ਕੋਈ ਸਵਰਗ ਤੋਂ ਘੱਟ ਆ ਯਾਰ? ਅਸੀਂ ਜਿਵੇਂ ਜਿਵੇਂ
ਸਵਰਗ ਆਪਣੇ ਕੋਲੇ ਹੀ ਹੁੰਦਾ, ਆਪਾਂ ਕਈ ਵਾਰ ਦੇਖਦੇ ਹੀ ਨਹੀਂ ਨਾ, ਨਜ਼ਰਅੰਦਾਜ਼ ਕਰੀ ਜਾਂਦੇ ਆ।
ਦੇਖਦੇ ਨਹੀਂ।
ਹੋਰ ਕਿਸੇ ਸਵਰਗ ਦੀ ਭਾਲ 'ਚ ਨਿਕਲੇ ਆ, ਜਿਹੜਾ ਕੋਲੇ ਹੁੰਦਾ ਉਹ ਦਿਸਦਾ ਨਹੀਂ।
ਹਾਂ, ਸਹੀ ਗੱਲ ਆ। ਆਹ ਦੇਖੋ ਆਲੇ ਦੁਆਲੇ ਯਾਰ, ਸਾਨੂੰ ਲਿਟਰਲੀ ਅੱਖਾਂ ਦੇ ਨਾਲ ਬੱਦਲ ਉੜਦੇ ਦਿਖ ਰਹੇ ਆ, ਲੰਘਦੇ। ਇਸ ਪਾਸੇ ਜੇ ਤੁਸੀਂ ਮਾੜੀ ਜਿਹੀ ਧਿਆਨ ਮਾਰੋ ਨਾ, I don't know camera ਇਹ ਚੀਜ਼ਾਂ ਜਸਟੀਫਾਈ ਕਰ ਸਕਦਾ ਕਿ ਨਹੀਂ, ਬਟ ਯਾਰ ਆਹੀ ਸਵਰਗ ਆ।
ਮੈਂ ਤਾਂ ਕਹਿੰਦਾ ਨਿਕਲਿਆ ਕਰੋ ਘਰੋਂ ਥੋੜਾ ਥੋੜਾ ਨਾ, ਕੋਈ ਨਵੀਂ ਜਗ੍ਹਾ ਦੇਖ ਲਈ, ਚਾਹੇ ਕੋਈ ਜਗ੍ਹਾ ਤੁਹਾਨੂੰ ਚੰਗੀ ਲੱਗਦੀ ਆ ਬਾਰ-ਬਾਰ ਜਾਓ। ਔਰ ਨੀਚੇ I don't know ਦਰਖਤ ਜੰਗਲ ਆ, ਕਿਤੇ ਕਿਤੇ ਬੱਦਲ ਹਲਕੇ ਹਲਕੇ ਨਿਕਲੇ ਹੋਏ ਨੇ ਉੱਥੇ। ਮੈਂ ਕਹਿੰਦਾ ਬੱਲੇ ਬੱਲੇ ਹੋਈ ਪਈ ਆ। ਤੇ ਉੱਪਰਲਾ ਮਾਹੌਲ ਦੇਖੋ, ਬੱਦਲਾਂ ਟਰੈਵਲ ਹੁੰਦੇ ਫੀਲ ਹੋ ਰਹੇ ਆ। ਸਾਹਾਂ 'ਚ ਵੀ ਨਹੀਂ ਐ ਲੱਗਦਾ ਬੱਦਲ ਆਪਣੇ ਅੰਦਰ ਜਾ ਰਹੇ ਆ ਸਾਹਾਂ ਰਾਹੀਂ, ਹੈ ਨਾ।
ਯਾ, ਬਹੁਤ ਸੋਹਣੀ ਆ ਆਲੇ ਦੁਆਲੇ ਕਾਇਨਾਤ ਬਣੀ ਹੋਈ ਆ ਨਾ।
ਬਾਕੀ ਫੀਲਿੰਗਾਂ ਹੀ ਨੇ ਜੀ ਇਹ। ਮੈਂ ਕਹਿੰਦਾ ਜ਼ਿੰਦਗੀ ਦੇ ਲਈ ਫੀਲਿੰਗ ਆ ਇੱਕ ਬਸ। ਜੇ ਫੀਲ ਕਰਦੇ ਵੀ ਆਪਾਂ ਜਿਉਂਦੇ ਆ, ਜਾਗਦੇ ਆ, ਵਧੀਆ ਵਾ ਤਾਂ ਵਧੀਆ। ਜੇ ਬੰਦੇ ਨੇ ਮਹਿਸੂਸ ਕਰ ਲਿਆ ਵੀ ਆ ਵੀ ਕੋਈ ਜ਼ਿੰਦਗੀ ਆ,
ਉੱਥੇ ਹੀ ਖਤਮ।
ਉੱਥੇ ਹੀ ਖਤਮ।
ਇੱਕ ਸਫ਼ਰ ਹੈ, ਇਹ ਸਫ਼ਰ ਇੰਜੋਏ ਕਰਨਾ ਚਾਹੀਦਾ। ਜੇ ਠਹਿਰਾ ਕੇ ਇੱਕ ਜਗ੍ਹਾ ਖੜ ਗਏ, ਬਸ ਫੇਰ ਖੜ ਗਏ, ਗਏ ਫਿਰ।
ਕਿੰਨਾ ਸੋਹਣਾ ਲੱਗ ਰਿਹਾ ਮਨੀ ਬੱਦਲ, ਫਿਰ ਕਿਤੇ ਕਿਤੇ ਧੁੱਪ, ਓਏ ਹੋਏ। ਜਾਣ ਨੂੰ ਦਿਲ ਤਾਂ ਨਹੀਂ ਕਰ ਰਿਹਾ ਆ ਜਗ੍ਹਾ ਤੋਂ, ਬਟ ਜਾਣਾ ਤਾਂ ਪੈਣਾ ਹਨਾ। ਹੁਣ ਇੱਥੇ ਥੋੜੀ ਰਹਿ ਸਕਦੇ ਹਾਂ ਰਾਤ ਨੂੰ। ਤੇ ਘਰੇ ਚੱਲਦੇ ਹਾਂ, ਘਰ ਜਾ ਕੇ ਪੀਂਦੇ ਹਾਂ ਵਧੀਆ ਜੀ ਚਾਹ ਬਣਾ ਕੇ ਪਹਿਲਾਂ, ਕਿਉਂਕਿ ਕਾਫੀ ਪੀਣ ਦਾ ਮੂਡ ਸੀ, ਪਰ ਉੱਥੋਂ ਰੱਜੇ ਬਹੁਤ ਹੋਏ ਸੀ, ਆਈਸਕ੍ਰੀਮ ਖਾਧੀ ਹੋਈ ਸੀਗੀ ਉੱਤੇ ਦੀ, ਤੇ ਉੱਤੋਂ ਸੰਤਰੇ ਖਵਾਤੇ ਮਨੀ ਨੇ ਖੱਟੇ ਖੱਟੇ ਮੈਨੂੰ।
ਬਾਈ ਬਾਈ ਜਣੇ ਗੱਡੀ ਸਟਾਰਟ ਕਰ ਲਈਏ।
ਚੱਲੀਏ,
ਹਾਂਜੀ, ਇੱਕ ਮਿੰਟ।
ਹੋ ਗਿਆ ਤੇਰਾ ਚਾਹ ਪੂਰਾ?
ਬੈਲਟ ਨਹੀਂ ਨਾ, ਹੈਲਪ ਕਰੋ ਮਾਮ ਦੀ। ਕਿੱਥੇ ਆ ਤੇਰੀ ਆਹ? ਫੜਾਈ ਪੁੱਤ।
ਹੈਂ, ਕਿੱਥੇ ਆ ਤੂੰ? ਚਾਹ ਰੱਖ ਲਈ ਮਨੀ?
ਮੈਂ ਚਾਹ ਰੱਖ ਲਈ।
ਕਿੱਥੇ ਹੈ, ਕਿੱਥੇ ਤੂੰ? ਕਿੱਧਰ ਆ? ਗਰਾਜ ਚ ਆ?
ਆ ਇੱਧਰ ਆ, ਤੁਹਾਡੇ ਪਿੱਛੇ ਪਿੱਛੇ ਤੁਰੀ ਫਿਰਦੀ ਆ।
ਔਖਾ ਤੇਰਾ ਵੀ,
ਵਾਹ, ਰੁਕ ਵੀ ਜਾਓ।
ਮੈਂ ਉਧਰ ਘੁੰਮੀ ਜਾਂਦਾ।
ਮੈਂ ਉੱਪਰ ਦੀ ਗੇੜਾ ਕੱਢ ਕੇ ਆ ਗਈ।
ਚਾਹ ਪੱਤੀ ਲੈ ਕੇ ਤੂੰ ਕੀੜੇ ਕੱਢੀ ਜਾਂਦੀ ਆ।
ਚਾਹ ਪੱਤੀ ਫਿਰ ਬੁਲਾ ਲਿਆ ਸੀ ਮੈਂ ਗਲੀ ਤੇ।
ਉਹ ਮੈਂ ਦਿਮਾਗ 'ਚ ਨਹੀਂ ਰਿਹਾ, ਮੈਂ ਇੱਧਰ ਨੂੰ ਆਈ ਨਹੀਂ ਕਿ ਤੁਸੀਂ ਗਰਾਜ ਖੋਲਿਆ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿੱਧਰ ਖੋਲਿਆ।
ਹੁਣੇ ਬੜੇ ਆ ਮੰਮੀ ਅੰਦਰ।
ਹਾਂ, ਹੁਣੀ ਆਇਆ ਸੀ, ਇਸ ਤੇ ਚਾਹ ਰੱਖ ਲਈਏ।
ਤੇ ਉਹ ਮੈਂ ਚਾਹ ਦੇਵਾਂ, ਚਾਹ ਮੈਂ ਬਣਾ ਕੇ ਦੇਵਾਂ, ਵਧੀਆ ਬਣਾ ਕੇ ਦਊਂ ਸਵਾਦ।
ਨਹੀਂ ਨਹੀਂ, ਚਾਹ ਮੈਂ ਬਣਾ ਲੈਣੀ ਆ। ਨਹੀਂ ਨਹੀਂ,
ਸਹੀ ਗੱਲ ਆ।
ਤੁਸੀਂ ਦੱਸੋ ਕਿੱਦਾਂ ਰਿਹਾ ਨਗਰ ਕੀਰਤਨ ਅੱਜ?
ਇਹ ਮੈਂ ਹੀ ਬਣਾਉਂਗੀ।
ਨਗਰ ਕੀਰਤਨ ਬਹੁਤ ਵਧੀਆ, ਬਹੁਤ ਵਧੀਆ।
ਸੋਹਣਾ ਰਿਹਾ?
ਪਹਿਲੀ ਵਾਰ ਨਗਰ ਕੀਰਤਨ ਹੋਇਆ, ਸੰਗਤ ਬਹੁਤ ਸੀਗੀ, ਬਹੁਤ ਸੀਗੀ ਸੰਗਤ।
ਸੰਗਤ ਕਹਿੰਦੇ ਬਹੁਤ ਸੀਗੀ। ਚਲੋ ਵਧੀਆ, ਗੁੱਡ।
ਹੋਰ ਬੜਾ ਵਧੀਆ ਸੀਗਾ ਸਾਰਾ ਪ੍ਰੋਗਰਾਮ, ਮਤਲਬ ਐਨ ਸੀਗਾ।
ਟ੍ਰੈਫਿਕ ਵੀ ਇੱਕ ਸਾਈਡ ਦਿੱਤਾ ਸੀਗਾ ਰਸਤਾ ਉਹਨਾਂ ਨੂੰ, ਜਿਹੜੇ ਲੋਕੀ ਆ ਜਿਨ੍ਹਾਂ ਨੇ ਆਉਣਾ ਜਾਣਾ ਸੀ।
ਅੱਛਾ, ਹਾਂ,
ਬਹੁਤ ਵਧੀਆ ਸੀਗਾ ਸਾਰਾ, ਬਹੁਤ ਵਧੀਆ,
ਉਹ ਵਧੀਆ ਰਸਤਾ ਵੀ ਖੁੱਲਾ ਰੱਖਿਆ ਤੇ ਇੱਕ ਤਰ੍ਹਾਂ ਦਾ ਆਪਾਂ ਸਾਈਡ ਤੋਂ ਯੂਜ਼ ਕਰ ਲਈਏ।
ਵਧੀਆ।
ਸਾਰਾ ਹੀ ਬੜਾ ਵਧੀਆ ਸੀ।
ਮੁੰਡਾ ਛੱਡਿਆ ਹੈ ਬਾਕੀ ਮੰਮੀ ਅਸੀਂ।
ਮੁੰਡੇ ਦਾ ਤੇ ਐ ਨਾ ਐ ਲੱਗੀ ਜਾਂਦਾ। ਅੱਛਾ, ਉਹ ਚਾਹੇ ਗੱਲਬਾਤ ਕਰੇ ਜਾਂ ਨਾ ਕਰੇ, ਮਤਲਬ
ਹੂੰ
ਰਹਿੰਦਾ ਤਾਂ ਕੁਆਇਟ ਹੀ ਆ ਘਰ 'ਚ ਵੀ ਉਹ।
ਘੱਟ ਕਰੇ, ਥੋੜਾ ਰਿਜ਼ਰਵ ਜਿਹਾ ਹੀ ਰਹਿੰਦਾ ਹੈ ਨਾ, ਏਦਾਂ ਬੱਚਾ ਹੈ ਨਾ ਹਲੇ, ਬੱਚੇ ਸਟੇਜ ਵੀ ਹੁੰਦੀ ਹੈ।
ਹੂੰ
ਬਾਕੀ ਉਹਦੀ ਹੋਂਦ,
ਹੂੰ
ਹੂੰ
ਉਹਦਾ ਅਹਿਸਾਸ
ਫੀਲ ਹੋ ਜਾਂਦਾ ਹੈ ਨਹੀਂ ਘਰੇ
ਫੀਲ ਹੁੰਦਾ।
ਇਸ ਬਈ ਇੱਥੇ ਅਰਮਾਨ ਬੈਠਾ ਹੈ ਨਾ।
ਵਾਲਾ, ਇੱਕ ਮੈਂਬਰ ਘੱਟ ਆ ਆਪਣੇ ਘਰ 'ਚ ਅੱਜ।
ਹਾਂ,
ਹਾਂ,
ਚੱਲ ਕੋਈ ਨਹੀਂ, ਮਹਾਰਾਜ ਉਹਦੇ ਲਈ ਬਹੁਤ ਵਧੀਆ।
ਨਾ ਵਧੀਆ, ਉਹਦੇ ਲਈ ਚੰਗਾ ਹੀ ਆ, ਉਹ ਆਪਣੀ ਟ੍ਰੇਨਿੰਗ ਤੇ ਗਿਆ, ਵਧੀਆ ਵਾ।
ਹਾਂ, ਉਹਦੇ ਲਈ ਬਹੁਤ ਵਧੀਆ, ਨਹੀਂ ਬਹੁਤ ਵਧੀਆ।
ਆ ਮੇਰੀ ਕੋਟੀ ਆ।
ਮੈਂ ਤੁਹਾਡੇ ਖੁੱਲੀਆਂ ਖੁੱਲੀਆਂ ਕੋਟੀਆਂ ਮੈਨੂੰ ਪਾਣੀਆਂ ਪਸੰਦ ਨੇ। ਮੈਂ ਤਾਂ ਮੈਨੂੰ ਠੰਡ ਲੱਗ ਰਹੀ ਸੀ, ਮੈਂ ਕੱਢ ਕੇ ਉਹਦੀ ਪਾ ਲਈ। ਮੈਨੂੰ ਪਤਾ ਨਹੀਂ ਕੀ ਆਦਤ, ਸਿਆਲਾਂ 'ਚ ਮੈਂ ਇਹਨਾਂ ਦੀਆਂ ਕੋਟੀਆਂ ਪਾਉਂਦੀ ਫਿਰਦੀ ਹੁੰਦੀ ਆ ਨਾ।
ਮੈਂ ਵੀ ਇੱਕ ਦਿਨ ਇਹਨੇ ਪਾਈ ਤੇ ਮੈਂ ਵੀ ਤੈਨੂੰ ਕੋਈ ਯਾਦ ਆ ਇਹ ਕੋਟੀ ਇਹ india ਪਈ ਸੀ ਪਹਿਲਾਂ, ਕਿੱਥੋਂ ਪਹੁੰਚੀ ਇੱਥੇ?
ਕੀ
ਇਹ ਲੈ ਕੇ ਤਾਂ ਤੁਸੀਂ ਓ ਆਏ ਹੋ india ਤੋਂ।
ਤੇ ਮੈਂ ਲੈ ਆਈ ਉੱਥੋਂ india ਤੋਂ, ਚੱਕ ਲਈ। ਮੈਂ ਕਿਹਾ ਕੀ ਹੋਇਆ ਇਹਨੂੰ, ਬੜੀ ਸੋਹਣੀ ਆ। ਮੈਂ ਕਿਹਾ Manpreet ਨੂੰ ਕਹੂੰ ਪਾ ਲਿਆ
ਹਾਂ, ਮੇਰਾ ਕਾਲਜ
ਉਹ ਸਾਂਭੀ ਆ
ਕਰ।
ਟਾਈਮ ਤੁਸੀਂ ਇਹ ਪਾਉਂਦੇ ਸੀ ਨਾ।
ਕਰੋ। ਹਾਂ, ਕਾਲਜ ਟਾਈਮ ਦੀ।
ਮੰਮੀ ਉਰੇ ਲੈ ਆਏ, ਉਰੇ ਤੁਸੀਂ ਹਲੇ ਪਾਈ ਨਹੀਂ, ਮੈਂ ਚੱਕ ਕੇ ਮੈਂ ਹੀ ਪਾਈ ਜਾਂਦੀ ਆ, ਮੈਨੂੰ ਇੰਨੀ ਪਸੰਦ ਆ ਇਹ।
ਹੋਰ ਕੀ,
ਤੇ ਵਧੀਆ ਰਿਹਾ ਸਫ਼ਰ ਘਰ ਤੱਕ, ਬਸ ਅਰਮਾਨ ਨੂੰ ਥੋੜਾ ਮਿਸ ਕਰ ਰਹੇ ਆ, ਬਟ ਉਹਦੇ ਲਈ ਚੰਗਾ ਹਨਾ, ਬੱਚੇ ਲਈ ਜਿਵੇਂ ਇੱਕ ਗੁੱਡ ਟਾਈਮ ਆ ਉੱਥੇ।
ਮਿਸ ਕਰ ਉਹਦੇ ਲਈ ਚੱਲ।
ਜਿਹੜੀ ਉਹਦੀ ਹੋਈ ਸੀ ਨਾ ਜਿਵੇਂ ਉਹ ਸੈਰੇਮਨੀ ਜੀ, ਉਹਦੇ ਵਿੱਚ ਬੜਾ ਦੱਸਿਆ, ਉਹ ਕਹਿੰਦੇ ਸਿਰਫ ਅਸੀਂ ਬੱਚਿਆਂ ਦੀ ਗੇਮ ਨਹੀਂ, ਉਹਨਾਂ ਦਾ ਐਟੀਟਿਊਡ ਤੇ ਵੀ ਮਤਲਬ ਬੱਚੇ ਸਿੱਖਣਾ ਚਾਹੁੰਦੇ ਆ, ਤੇ ਉਹ ਇਦਾਂ ਦੀਆਂ ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ ਉਹਨਾਂ ਨੇ।
ਬਹੁਤ ਸੋਹਣੀ ਆ।
ਉਹ ਕਹਿੰਦੇ ਸਭ ਕੁਝ ਚੈੱਕ ਕਰਨਾ ਬੱਚਿਆਂ ਦਾ ਨਾ, ਤੇ ਕਹਿੰਦੇ ਤੁਸੀਂ ਬੜੇ ਲੱਕੀ ਹੋ ਜਿਹੜੇ ਇੱਥੇ ਤੱਕ ਪਹੁੰਚੇ ਹੋ, ਬਟ ਇਹ ਕੋਈ ਉਹ ਨਹੀਂ ਹੈਗਾ ਵੀ ਇਸ ਤੋਂ ਅੱਗੇ ਹਾਲੇ ਬਹੁਤ ਕੁਝ ਆ ਜੇ ਤੁਸੀਂ ਸਿੱਖਣਾ ਚਾਹੁੰਦੇ ਹੋ।
ਹੂੰ ਹੂੰ
ਸੋ ਇੱਕ ਕਿਸਮ ਦਾ ਬਹੁਤ ਹੀ ਵੱਡਾ ਟ੍ਰੇਨਿੰਗ ਕੈਂਪ ਆ ਉਹਨਾਂ ਦਾ। ਤਾਂ ਹੁਣ ਸਾਰੇ ਪੇਰੈਂਟਸ ਲਗਭਗ ਆ ਚੁੱਕੇ ਸੀ ਉੱਥੋਂ, ਤੇ ਹੁਣ ਬੱਚਿਆਂ ਨੂੰ ਮਤਲਬ ਉਹ ਸਾਰਾ ਦੇਖਣਗੇ। ਰਹਿਣ ਦਾ ਬਹੁਤ ਵਧੀਆ ਤੇ
ਬੱਚੇ ਨੂੰ ਇਹ ਵੀ ਨਾ ਫੀਲ ਹੋਵੇ ਕਿ ਅਸੀਂ ਸਾਰੇ ਇਕੱਠੇ ਆ, ਤੇ ਇਹ ਵੀ ਨਾ ਫੀਲ ਹੋਵੇ ਅਲੱਗ ਅਲੱਗ ਆ, ਜਿਵੇਂ ਤੁਸੀਂ ਫੋਟੋ ਦਿਖਾਈਆਂ ਹੈ।
ਹਾਂ, ਅਲੱਗ-ਅਲੱਗ ਆ, ਸੋਹਣਾ ਸੀਗਾ। ਤੇ ਠੀਕ ਆ ਜੀ, ਬਾਕੀ ਵੀਡੀਓ ਇੱਥੇ ਫਿਨਿਸ਼ ਕਰਦੇ ਹਾਂ।
ਨਹੀਂ ਵਧੀਆ।
ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਉਹ ਵੀ ਕਰ ਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਨੰਦ ਗੁਣ ਨਿਧਾਨ।